ਜਿਹੜੇ ਲੋਕਾਂ ਨੇ ਦੀਵਾਲੀ ਦੀ ਸਫਾਈ ਕਰ ਲਈ ਹੈ ਜਾਂ ਫਿਰ ਨਹੀਂ ਕੀਤੀ, ਦੋਹਾਂ ਦੇ ਲਈ ਇਹ ਬਹੁਤ ਹੀ ਮਹੱਤਵਪੂਰਨ ਅ, ਜਾਣਕਾਰੀ ਹੋਣ ਵਾਲੀ ਹੈ, ਕਿਉਂਕਿ ਅ, ਘਰ ਦੇ ਵਿੱਚ ਹੀ ਤੁਸੀਂ ਹੁਣ ਪੱਖੇ ਸਾਫ਼ ਕਰਨ ਵਾਲਾ ਕਲੀਨਰ ਤਿਆਰ ਕਰ ਸਕਦੇ ਹੋ। ਮਹਿੰਗੇ ਮਹਿੰਗੇ ਲਿਕੁਇਡ ਤੁਹਾਨੂੰ ਖਰੀਦਣ ਦੀ ਜ਼ਰੂਰਤ ਨਹੀਂ ਹੈ। ਗੰਦਗੀ ਮਿੰਟਾਂ ਦੇ ਵਿੱਚ ਸਾਫ਼ ਹੋਵੇਗੀ ਤੇ ਖੁਸ਼ਬੂਦਾਰ ਕਮਰਾ ਤੁਹਾਡਾ ਤੁਹਾਨੂੰ ਲੱਗਣ ਲੱਗ ਜਾਏਗਾ। ਜਿਵੇਂ ਜਿਵੇਂ ਦੀਵਾਲੀ ਨੇੜੇ ਆ ਰਹੀ ਹੈ, ਇਸ ਦੌਰਾਨ ਤੁਹਾਡੇ ਘਰ ਦੀ ਸਫਾਈ ਇੱਕ ਵੱਡੀ ਚੁਣੌਤੀ ਬਣ ਜਾਂਦੀ ਹੈ, ਖਾਸ ਕਰਕੇ ਛੱਤ ਵਾਲੇ ਪੱਖੇ ਦੀ ਸਫਾਈ। ਅ, ਧੂੜ ਅਤੇ ਗੰਦਗੀ ਦੀ ਇੱਕ ਮੋਟੀ ਪਰਤ ਨਾ ਸਿਰਫ ਪੱਖੇ ਨੂੰ ਕਾਫੀ ਗੰਦਾ ਬਣਾਉਂਦੀ ਹੈ, ਬਲਕਿ ਹਵਾ ਦੀ ਗੁਣਵੱਤਾ ਨੂੰ ਵੀ ਪ੍ਰਭਾਵਿਤ ਕਰਦੀ ਹੈ। ਹਰ ਵਾਰ ਸਾਫ਼ ਕਰਨ ਦੀ ਲੋੜ ਜਿਹੜੀ ਹੈ ਪੈਣੀ ਚਾਹੀਦੀ, ਤੇ ਨਾਲ ਹੀ ਪੌੜੀ ਜਾਂ ਫਿਰ ਸਟੂਲ ਦੇ ਉੱਤੇ ਚੜ੍ਹਨਾ ਪੈਂਦਾ ਹੈ, ਜੋ ਕਿ ਥਕਾਵਟ ਵਾਲਾ ਕੰਮ ਹੈ, ਜੋਖਿਮ ਭਰਿਆ ਹੋ ਸਕਦਾ ਹੈ। ਹਾਲਾਂਕਿ ਕੁਝ ਅ, ਸਧਾਰਨ ਘਰੇਲੂ ਉਪਚਾਰਾਂ ਦੇ ਨਾਲ ਤੁਸੀਂ ਆਪਣੇ ਪੱਖੇ ਨੂੰ ਬਿਨਾਂ ਚੜ੍ਹੇ ਮਿੰਟਾਂ ਦੇ ਵਿੱਚ ਨਵੇਂ ਵਾਂਗ ਸਾਫ਼ ਕਰ ਸਕਦੇ ਹੋ। ਆਓ ਜਾਣ ਲੈਂਦੇ ਹਾਂ ਕਿਵੇਂ। ਇਹ ਚਾਰ ਸਟੈਪ ਤੁਹਾਨੂੰ ਕਰਨੇ ਪੈਣਗੇ। ਧੂੜ ਨੂੰ ਪਹਿਲਾਂ ਹਟਾਉਣਾ ਪਏਗਾ। ਪਹਿਲਾ ਸਟੈਪ ਜਿਹੜਾ ਹੈ ਉਹ ਹੈ ਪੱਖੇ ਤੋਂ ਧੂੜ ਨੂੰ ਪਹਿਲਾਂ ਹਟਾਓ। ਕਿਸੇ ਵੀ ਢਿੱਲੀ ਧੂੜ ਨੂੰ ਹਟਾ ਕੇ ਸਫਾਈ ਸ਼ੁਰੂ ਕਰੋ। ਇਸ ਦੇ ਨਾਲ ਇੱਕ ਲੰਮੇ ਹੱਥ ਵਾਲੇ ਝਾੜੂ ਦੀ ਵਰਤੋਂ ਕਰੋ। ਇਹ ਧੂੜ ਅਤੇ ਅ, ਜਾਲੀਆਂ ਨੂੰ ਆਸਾਨੀ ਦੇ ਨਾਲ ਹਟਾ ਦੇਵੇਗਾ, ਜਿਸ ਨਾਲ ਹੋਰ ਸਫਾਈ ਆਸਾਨ ਹੋ ਜਾਵੇਗੀ। ਦੂਜਾ ਸਟੈਪ ਕਿ ਇੱਕ ਸਧਾਰਨ ਘਰੇਲੂ ਕਲੀਨਰ ਬਣਾਓ। ਗਰਮ ਪਾਣੀ ਦੇ ਇੱਕ ਕਟੋਰੇ ਦੇ ਵਿੱਚ ਈਨੋ ਜਾਂ ਕੋਈ ਵੀ ਐਂਟੀਸਾਈਡ ਪਾਊਡਰ, ਈਨੋ ਵਰਗਾ, ਇਸ ਦਾ ਇੱਕ ਪੇਸਟ ਤਿਆਰ ਹੋ ਜਾਏਗਾ। ਇੱਕ ਛੋਟਾ ਸ਼ੈਂਪੂ ਸੈਸ਼ੇ ਲਓ। ਘੋਲ ਦੇ ਵਿੱਚ ਮੌਜੂਦ ਸਿਟਰਿਕ ਐਸਿਡ ਅਤੇ ਸੋਡੀਅਮ ਬਾਈਕਾਰਬੋਨੇਟ ਗੰਦਗੀ ਅਤੇ ਤੇਲ ਨੂੰ ਢਿੱਲਾ ਕਰਦੇ ਨੇ। ਇਸ ਘੋਲ ਨੂੰ ਇੱਕ ਸਪਰੇਅ ਬੋਤਲ ਦੇ ਵਿੱਚ ਪਾ ਦਿਓ। ਤੀਸਰਾ ਸਟੈਪ ਕਿ ਇੱਕ ਆਸਾਨ ਕਲੀਨਿੰਗ ਟੂਲ ਬਣਾਓ, ਜਿਸ ਦਾ ਤੁਹਾਨੂੰ ਦੱਸਾਂਗੇ ਕਿ ਕਿਵੇਂ ਬਣਾਉਣਾ। ਪਲਾਸਟਿਕ ਦੀ ਬੋਤਲ ਦੇ ਢੱਕਣ ਤੇ ਇੱਕ ਸਕਰਬਰ ਫਿਕਸ ਕਰੋ। ਢੱਕਣ ਦੇ ਵਿੱਚ ਦੋ ਛੋਟੇ ਛੇਕ ਕਰੋ। ਸਕਰਬਰ ਨੂੰ ਇੱਕ ਅ, ਤਾਰ ਨਾਲ ਜੋੜੋ ਅਤੇ ਫਿਰ ਇਸ ਨੂੰ ਇੱਕ ਲੰਮੇ ਹੈਂਡਲ ਜਾਂ ਫਿਰ ਝਾੜੂ ਦੇ ਨਾਲ ਜੋੜ ਸਕਦੇ ਹੋ। ਇਹ ਟੂਲ ਆਸਾਨੀ ਦੇ ਨਾਲ ਪੱਖੇ ਦੇ ਬਲੇਡਾਂ ਤੱਕ ਪਹੁੰਚ ਜਾਂਦਾ ਹੈ, ਜਿਸ ਨਾਲ ਪੌੜੀ ਦੀ ਜ਼ਰੂਰਤ ਵੀ ਨਹੀਂ ਪੈਂਦੀ ਹੈ, ਜ਼ਰੂਰਤ ਖਤਮ ਹੋ ਜਾਂਦੀ ਹੈ। ਚੌਥਾ ਤੇ ਆਖਰੀ ਸਟੈਪ ਹੈ ਕਿ ਇਸ ਨੂੰ ਸਾਫ਼ ਕਿਵੇਂ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਸਪਰੇਅ ਬੋਤਲ ਤੋਂ ਤਿਆਰ ਘੋਲ ਨੂੰ ਪੱਖੇ ਦੇ ਬਲੇਡਾਂ ਦੇ ਉੱਤੇ ਸਪਰੇਅ ਕਰੋ ਅਤੇ ਇਸ ਨੂੰ ਦੋ ਤਿੰਨ ਮਿੰਟ ਦੇ ਲਈ ਰਹਿਣ ਦਿਓ। ਫਿਰ ਸਕਰਬਰ ਦੇ ਨਾਲ, ਜਿਹੜਾ ਸਕਰਬਰ ਟੂਲ ਹੈ, ਉਸ ਦੇ ਨਾਲ ਬਲੇਡਾਂ ਨੂੰ ਹੌਲੀ-ਹੌਲੀ ਰਗੜੋ। ਤੁਸੀਂ ਇਹ ਜ਼ਮੀਨ ਤੇ ਖੜੇ ਹੋ ਕੇ ਆਰਾਮ ਦੇ ਨਾਲ ਕਰ ਸਕਦੇ ਹੋ। ਅੰਤ ਦੇ ਵਿੱਚ ਸੁੱਕੇ ਸਾਫ਼ ਕੱਪੜੇ ਦੇ ਨਾਲ ਬਲੇਡਾਂ ਨੂੰ ਪੂੰਝੋ। ਕੁਝ ਹੀ ਮਿੰਟਾਂ ਦੇ ਵਿੱਚ ਤੁਹਾਡਾ ਪੱਖਾ ਚਮਕਦਾਰ ਅਤੇ ਧੂੜ ਮੁਕਤ ਹੋ ਜਾਵੇਗਾ।